ਕਮੇਟੀ ਆਲ ਇੰਡੀਆ ਵੱਲੋਂ ਜ਼ਿੰਮੇਵਾਰ ਸਿੰਘਾਂ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਨਾਲ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ, ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ। ਇੱਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜ਼ਿੰਮੇਵਾਰ ਸਿੰਘ। ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ, ਕੋਈ ਮੰਗ ਪੱਤਰ ਨਹੀਂ ਦਿੱਤਾ। ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖੀ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ, ਕਿਉਂਕਿ ਅੱਜ ਦੋ ਸੰਸਥਾਵਾਂ ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕਰ ਰਹੀ ਹੈ। ਇੱਕ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇੱਕ ਅੰਗੀਠਾ ਸਾਹਿਬ ਜਿਹੜਾ ਗੋਇੰਦਵਾਲ ਸਾਹਿਬ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਹੈ। ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾਦੂਨ ਦੇ ਵਿੱਚ, ਉਹ ਹੈਗਾ ਦਿੱਲੀ ਕਮੇਟੀ ਕੋਲ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਿਕਾਰ ਹਿੱਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦਈਏ। ਇਹ ਉਸੇ ਵੇਲੇ ਝੱਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ, ਹਰ ਮਹੀਨੇ ਬਾਅਦ ਅਖੀਰਲੇ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਨ ਧੜਾ ਧੜ ਅਗਨ ਭੇਟ ਕਰ ਰਹੇ ਹਨ। ਇਹ ਇਕੱਲੀ ਸਾਡੀ ਮੰਗ ਨਹੀਂ, ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜੇਕਰ ਅਸੀਂ ਮੰਗ ਲੈ ਕੇ ਆਏ ਹਾਂ, ਇਹ ਸ਼੍ਰੋਮਣੀ ਕਮੇਟੀ ਕਰ ਵੀ ਸਕਦੀ ਹੈ, ਪਰ ਇਹ ਜਾਣ ਬੁੱਝ ਕੇ ਬੇਅਦਬੀਆਂ ਕਰਵਾ ਰਹੀ ਹੈ। ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਹੋ ਰਹੀ ਹੈ, ਉਹ ਪ੍ਰੈਸ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਜਾਵੇ, ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ, ਤੇ ਸਤਿਗੁਰਾਂ ਦਾ ਸਤਿਕਾਰ ਵੱਧ ਸਕਦਾ ਹੈ। ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਹਾਂ, ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ। ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ, ਪਰ ਇਹ ਧਿਆਨ ਨਹੀਂ ਦੇ ਰਹੇ। ਦੂਸਰਾ ਅਸੀਂ ਇਹ ਲਿਖਿਆ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਛਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗੇ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ, ਕਿਉਂਕਿ ਦੋ ਅੰਗ ਬਿਰਧ ਹੋਣ ਦੇ ਕਰਕੇ ਇਹ ਅਗਨ ਭੇਟ ਕਰ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ। ਇੱਕ ਤੇ ਬੇਅਦਬੀਆਂ ਲੋਕ ਦੂਜੇ ਕਰ ਰਹੇ ਨੇ, ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ, ਤੇ ਇਹਦਾ ਲੇਖਾ ਕੌਣ ਦੇਵੇਗਾ? ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ। ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅੰਮ੍ਰਿਤਧਾਰੀ ਹਨ, ਉਹ ਕਿਹਨਾਂ ਨੇ ਲਾਗੂ ਕਰਾਉਣੀਆਂ ਨੇ? ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਪਰ ਅਜੇ ਤੱਕ ਲਾਗੂ ਨਹੀਂ ਹੋਏ। ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗ੍ਰੰਥੀ ਅੰਮ੍ਰਿਤਧਾਰੀ ਪੰਜ ਬਾਣੀ ਦਾ ਨਿਤਨੇਮ ਕਰਦਾ ਹੋਵੇ, ਸੰਧਿਆ ਦੇ ਟਾਈਮ ਸੋਦਰ ਕਰਦਾ ਹੋਵੇ, ਪਰ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਵੀ ਜਿਹੜੇ ਨਹੀਂ ਹੈਗੇ। ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ। ਮਹਾਰਾਜ ਦੀ ਪਵਿੱਤਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰਡ, ਟਰੈਕਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਤੇ ਵੀ ਲਿਖੀ ਜਾਂਦੀ ਹੈ, ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਛਪੇ ਹਨ। ਪਰ ਜਦੋਂ ਉਹ ਕਾਰਜ ਹੋ ਜਾਂਦਾ, ਪਾੜ ਕੇ ਇਹ ਡਸਟਬਿਨ ਵਿੱਚ ਸੁੱਟ ਦਿੰਦੇ ਹਨ ਕਿ ਇਹ ਬੇਅਦਬੀ ਨਹੀਂ, ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖਿਆ ਇਹਨਾਂ ਦੇ ਲੈਟਰਾਂ ਦੇ ਉੱਤੇ। ਇਹ ਜਿਹੜੀਆਂ ਬੇਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਬਾਹਰ ਪ੍ਰਾਈਵੇਟ ਪ੍ਰੈਸਾਂ ਭੇਜ ਰਹੀਆਂ ਨੇ, ਚੇਤਰ ਸਿੰਘ ਵਰਗੇ ਹੋਰ ਵੀ, ਉਹਨਾਂ ਤੇ ਰੋਕ ਲਾਉਣੀ ਚਾਹੀਦੀ ਹੈ ਕਿ ਮਹਾਰਾਜ ਦੀ ਪਵਿੱਤਰ ਗੁਰਬਾਣੀ ਦਾ ਸਤਿਕਾਰ ਉਦੋਂ ਤਾਂ ਹੋਵੇਗਾ ਜੇਕਰ ਰੋਕ ਲੱਗੀ ਹੋਵੇਗੀ। ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ ਉਹਨਾਂ ਦੇ ਉਹ ਧੜਾ ਧੜ ਮਹਾਰਾਜ ਦੀਆਂ ਪੋਥੀਆਂ, ਬਿਰਧ ਗੁਟਕੇ ਸਾਹਿਬ, ਧਾਰਮਿਕ ਲਿਟਰੇਚਰ ਉਹ ਬੇਟੀ ਕਰਕੇ ਭੇਜ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਉਹ ਜਿਹੜਾ ਅਸੀਂ ਦੋ ਪੇਜਾਂ ਵਾਲਾ ਦਿੱਤਾ ਲੈਟਰ, ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ, ਅਸੀਂ ਇਹਨਾਂ ਨੂੰ ਅੱਜ ਦੇਣ ਆਏ ਆ, ਮੁੜ ਕੇ ਦੇਣ ਨਹੀਂ ਹੋਣਾ। ਅਸੀਂ ਇਹਨਾਂ ਦੇ ਦਰਵਾਜ਼ੇ ਅਗਾੜੀ ਬਵਾਂਗੇ ਤੇ ਇਹ ਨਾ ਹੋਵੇ ਭਲਕੇ ਇੱਥੋਂ ਦਾ ਪ੍ਰਸ਼ਾਸਨ ਕਹੇ ਕਿ ਤੁਸੀਂ ਫੇਰ ਇਹਨਾਂ ਦੇ ਦਫ਼ਤਰਾਂ ਅਗਾੜੀ ਬਹਿ ਗਏ ਆ। ਸਾਨੂੰ ਦੱਸ ਦਿਓ ਕਿੱਥੇ ਬਵਾਂ, ਕਿੰਨਾ ਅਗਾੜੀ ਬਹੀਏ, ਕਿਹਨੂੰ ਦੱਸੀਏ, ਕਿਹਨੂੰ ਅਗਾੜੀ, ਕਿਹਦੇ ਅਗਾੜੀ ਰੋਈਏ। ਇਹ ਕਰਕੇ ਅਸੀਂ ਬਵਾਂਗੇ ਤੇ ਇਹਨਾਂ ਦੇ ਦਫ਼ਤਰਾਂ ਅਗਾੜੀ ਬਵਾਂਗੇ, ਉੱਠਾਂਗੇ। ਵੱਲੋਂ ਜ਼ਿੰਮੇਵਾਰ ਸਿੰਘਾਂ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਆ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ, ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ। ਇੱਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜ਼ਿੰਮੇਵਾਰ ਸਿੰਘ। ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ, ਕੋਈ ਮੰਗ ਪੱਤਰ ਨਹੀਂ ਦਿੱਤਾ। ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖੀ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ, ਕਿਉਂਕਿ ਅੱਜ ਦੋ ਸੰਸਥਾਵਾਂ ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕਰ ਰਹੀ ਹੈ, ਇੱਕ ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇੱਕ ਅੰਗੀਠਾ ਸਾਹਿਬ ਜਿਹੜਾ ਗੋਇੰਦਵਾਲ ਸਾਹਿਬ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਹੈ, ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾਦੂਨ ਦੇ ਵਿੱਚ, ਉਹ ਹੈਗਾ ਦਿੱਲੀ ਕਮੇਟੀ ਕੋਲ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਿਕਾਰ ਹਿੱਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦਈਏ। ਇਹ ਉਸੇ ਵੇਲੇ ਝੱਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ, ਹਰ ਮਹੀਨੇ ਬਾਅਦ ਅਖੀਰਲੇ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਨ ਧੜਾ ਧੜ ਅਗਨ ਭੇਟ ਕਰ ਰਹੇ ਹਨ। ਇਹ ਇਕੱਲੀ ਸਾਡੀ ਮੰਗ ਨਹੀਂ, ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜੇਕਰ ਅਸੀਂ ਮੰਗ ਲੈ ਕੇ ਆਏ ਹਾਂ, ਇਹ ਸ਼੍ਰੋਮਣੀ ਕਮੇਟੀ ਕਰ ਵੀ ਸਕਦੀ ਹੈ, ਪਰ ਇਹ ਜਾਣ ਬੁੱਝ ਕੇ ਬੇਅਦਬੀਆਂ ਕਰਵਾ ਰਹੀ ਹੈ। ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਹੋ ਰਹੀ ਹੈ, ਉਹ ਪ੍ਰੈਸ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਜਾਵੇ, ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ, ਤੇ ਸਤਿਗੁਰਾਂ ਦਾ ਸਤਿਕਾਰ ਵੱਧ ਸਕਦਾ ਹੈ। ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਹਾਂ, ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ। ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ, ਪਰ ਇਹ ਧਿਆਨ ਨਹੀਂ ਦੇ ਰਹੇ। ਦੂਸਰਾ ਅਸੀਂ ਇਹ ਲਿਖਿਆ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਛਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗੇ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ, ਕਿਉਂਕਿ ਦੋ ਅੰਗ ਬਿਰਧ ਹੋਣ ਦੇ ਕਰਕੇ ਇਹ ਅਗਨ ਭੇਟ ਕਰ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ। ਇੱਕ ਤੇ ਬੇਅਦਬੀਆਂ ਲੋਕ ਦੂਜੇ ਕਰ ਰਹੇ ਨੇ, ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ, ਤੇ ਇਹਦਾ ਲੇਖਾ ਕੌਣ ਦੇਵੇਗਾ? ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ। ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅੰਮ੍ਰਿਤਧਾਰੀ ਹਨ, ਉਹ ਕਿਹਨਾਂ ਨੇ ਲਾਗੂ ਕਰਾਉਣੀਆਂ ਨੇ? ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਪਰ ਅਜੇ ਤੱਕ ਲਾਗੂ ਨਹੀਂ ਹੋਏ। ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗ੍ਰੰਥੀ ਅੰਮ੍ਰਿਤਧਾਰੀ ਪੰਜ ਬਾਣੀ ਦਾ ਨਿਤਨੇਮ ਕਰਦਾ ਹੋਵੇ, ਸੰਧਿਆ ਦੇ ਟਾਈਮ ਸੋਦਰ ਕਰਦਾ ਹੋਵੇ, ਪਰ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਵੀ ਜਿਹੜੇ ਨਹੀਂ ਹੈਗੇ।
ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ। ਮਹਾਰਾਜ ਦੀ ਪਵਿੱਤਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰਡ, ਟਰੈਕਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਤੇ ਵੀ ਲਿਖੀ ਜਾਂਦੀ ਹੈ, ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਛਪੇ ਹਨ। ਪਰ ਜਦੋਂ ਉਹ ਕਾਰਜ ਹੋ ਜਾਂਦਾ, ਪਾੜ ਕੇ ਇਹ ਡਸਟਬਿਨ ਵਿੱਚ ਸੁੱਟ ਦਿੰਦੇ ਹਨ ਕਿ ਇਹ ਬੇਅਦਬੀ ਨਹੀਂ, ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖਿਆ ਇਹਨਾਂ ਦੇ ਲੈਟਰਾਂ ਦੇ ਉੱਤੇ। ਇਹ ਜਿਹੜੀਆਂ ਬੇਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਬਾਹਰ ਪ੍ਰਾਈਵੇਟ ਪ੍ਰੈਸਾਂ ਭੇਜ ਰਹੀਆਂ ਨੇ, ਚੇਤਰ ਸਿੰਘ ਵਰਗੇ ਹੋਰ ਵੀ, ਉਹਨਾਂ ਤੇ ਰੋਕ ਲਾਉਣੀ ਚਾਹੀਦੀ ਹੈ ਕਿ ਮਹਾਰਾਜ ਦੀ ਪਵਿੱਤਰ ਗੁਰਬਾਣੀ ਦਾ ਸਤਿਕਾਰ ਉਦੋਂ ਤਾਂ ਹੋਵੇਗਾ ਜੇਕਰ ਰੋਕ ਲੱਗੀ ਹੋਵੇਗੀ। ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ, ਉਹਨਾਂ ਦੇ ਉਹ ਧਰਾ ਧਰ ਮਹਾਰਾਜ ਦੀਆਂ ਪੋਥੀਆਂ, ਬਿਰਦ ਗੁਟਕੇ ਸਾਹਿਬ, ਧਾਰਮਿਕ ਲਿਟਰੇਚਰ ਉਹ ਬੇਟੀ ਕਰਕੇ ਭੇਜ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਉਹ ਜਿਹੜਾ ਅਸੀਂ ਦੋ ਪੇਜਾਂ ਵਾਲਾ ਦਿੱਤਾ ਲੈਟਰ, ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ, ਅਸੀਂ ਇਹਨਾਂ ਨੂੰ ਅੱਜ ਦੇਣ ਆਏ ਆ, ਮੁੜ ਕੇ ਦੇਣ ਨਹੀਂ ਹੋਣਾ। ਅਸੀਂ ਇਹਨਾਂ ਦੇ ਦਰਵਾਜ਼ੇ ਅਗਾੜੀ ਬਵਾਂਗੇ ਤੇ ਇਹ ਨਾ ਹੋਵੇ ਭਲਕੇ ਥੋੜਾ ਪ੍ਰਸ਼ਾਸਨ ਕਹੇ ਕਿ ਤੁਸੀਂ ਫੇਰ ਇਹਨਾਂ ਦੇ ਦਫ਼ਤਰਾਂ ਅਗਾੜੀ ਬਹਿ ਗਏ ਆ। ਸਾਨੂੰ ਦੱਸ ਦਿਓ ਕਿੱਥੇ ਬਵਾਂ, ਕਿੰਨਾ ਅਗਾੜੀ ਬਹੀਏ, ਕਿਹਨੂੰ ਦੱਸੀਏ, ਕਿਹਨੂੰ ਅਗਾੜੀ, ਕਿਹਦੇ ਅਗਾੜੀ ਰੋਈਏ। ਇਹ ਕਰਕੇ ਅਸੀਂ ਬਵਾਂਗੇ ਤੇ ਇਹਨਾਂ ਦੇ ਦਫ਼ਤਰਾਂ ਅਗਾੜੀ ਬਵਾਂਗੇ, ਉੱਠਾਂਗੇ ਉਦੋਂ ਭਾਵੇਂ ਸਾਡੇ ਤੇ ਅੱਗੇ ਡਾਂਗਾਂ ਮਾਰ ਕੇ ਇਹਨਾਂ ਨੇ ਵੇਖ ਲਈਆਂ ਤੇ ਅਸੀਂ ਫੇਰ ਉਦਾਂ ਦੇ ਉਦਾਂ ਵਾ। ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਣਦਾਰ ਨੇ। ਸ਼੍ਰੋਮਣੀ ਕਮੇਟੀ ਸੰਸਥਾ, ਕਿਉਂਕਿ ਇਹੋ ਗੁਰੂ ਗ੍ਰੰਥ ਸਾਹਿਬ ਛਪਾਈ ਕਰ ਰਹੀ ਹੈ। ਅਸੀਂ ਇਹਨਾਂ ਦੇ ਦਫ਼ਤਰਾਂ ਅਗਾੜੀ ਬਵਾਂਗੇ ਤੇ ਜਿਹੜੀਆਂ ਸੰਸਥਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਦਵਾਂ ਕਿ ਅਸੀਂ ਉਹ ਸਿੱਖ ਹਾਂ, ਜੇਕਰ ਬਹਿ ਗਏ ਵਿਕਾਂਗੇ ਨਹੀਂ, ਝੁਕਾਂਗੇ ਨਹੀਂ। ਜਿੰਨਾ ਚਿਰ ਸਤਿਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਲੇ ਭੇਟ ਕੀਤੇ ਜਾ ਰਹੇ ਹਨ, ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਛਪਾਈ ਨਹੀਂ ਬੰਦ ਹੁੰਦੀ, ਓਨਾ ਚਿਰ ਅਸੀਂ ਉੱਠਾਂਗੇ ਨਹੀਂ।
ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ। ਪਿਛਲੇ ਦਿਨੀ ਐਡਵੋਕੇਟ harjinder singh dhami ਦਾ ਬਿਆਨ ਵੀ ਆਉਂਦਾ ਕਿ ਕੋਸ਼ਿਸ਼ ਕਰੋ ਕਿ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ। ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ, ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ?
ਵੇਖੋ ਜੀ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ, ਉਹ ਕੋਈ ਚਾਈਨਾ ਤੋਂ ਤੇ ਆਏ ਨਹੀਂ ਜੀ, ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ। ਉਹ ਕਿਹਨਾਂ ਨੇ ਦਿੱਤੇ ਆ? ਸ਼੍ਰੋਮਣੀ ਕਮੇਟੀ ਨੇ ਦਿੱਤੇ ਆ। ਇਹ ਕਹਿ ਦਿੰਦੇ ਆ, ਬਿਆਨ ਦੇਣ ਤੱਕ ਹੀ ਆ, ਤੇ ਜਦੋਂ ਥੱਲੇ ਵੋਟਾਂ ਆ ਜਾਂਦੀਆਂ, ਵੋਟਾਂ ਉਹ ਕਹਿੰਦੇ ਸਾਡੇ ਅਕਾਲੀ ਦਲ ਵਾ, ਸਾਡੇ ਅਕਾਲੀ ਦਲ ਨਾਲ ਸੰਬੰਧ। ਜੰਜ ਘਰਾਂ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ। ਮੈਂ ਖੁਦ ਐਡਰੈਸ ਦਿੰਦਾ, ਛਿੱਜਲਵੱਡੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ, ਸਾਡੇ ਪਿੰਡਾਂ 'ਚ ਵੀ ਇੰਨੇ ਗੁਰੂ ਘਰ ਵਾ ਕਿ ਇੰਨੇ ਇਤਿਹਾਸਿਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੰਨੇ ਪਿੰਡਾਂ 'ਚ ਗੁਰੂ ਘਰ ਨੇ। ਇਹ ਕੌਣ ਰੋਕ ਸਕਦਾ? ਇਹ ਰੋਕ ਸਕਦੇ ਨੇ। ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋੜ ਕੇ ਸਿੱਖ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂਗੇ ਤੇ ਜ਼ਰੂਰ ਸਾਥ ਦਿਓ, ਸਾਥ ਨਹੀਂ, ਕਿਉਂਕਿ ਪਰਉਪਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਂਪੁਰਸ਼ ਹੋਵੇ ਤੇ ਭਾਵੇਂ ਸਤੀ ਜੱਪੀ ਹੋਵੇ, ਜਿਹੜੇ ਪਰਉਪਕਾਰ ਕਲਗੀਧਰ ਪਾਤਸ਼ਾਹ ਸਾਡੇ ਤੇ ਕਰਕੇ ਗਏ ਆ, ਉਹ ਪਰਉਪਕਾਰਾਂ ਨੂੰ ਜੇ ਭੁੱਲ ਗਏ ਤੇ ਆ ਕਿਰਤ ਘਰਾਂ 'ਚ ਗਿਣਿਆ ਜਾਣਾ। ਤੇ ਕਿਰਤ ਘਣ ਜਦੋਂ ਧਰਤੀ ਤੇ ਹੁੰਦਾ ਭਾਰ, ਤੇ ਧਰਤੀ ਫਿਰ ਭਾਰ ਨਹੀਂ ਜੇ ਝੱਲਦੀ, ਫਿਰ ਡੋਲਦੀ ਜੇ।
ਵੱਡੀਆਂ ਵੱਡੀਆਂ ਬਿਲਡਿੰਗਾਂ ਡਿੱਗ ਪੈਂਦੀਆਂ ਜੇ। ਤੇ ਬੇਨਤੀ ਆ, ਕਿਰਤ ਘਰ ਨਾ ਬਣਿਓ, ਸਤਿਗੁਰਾਂ ਦੇ ਸਤਿਕਾਰ ਵਾਸਤੇ ਤੁਰੇ ਆ। ਮਹਾਰਾਜ ਦੀ ਪਵਿੱਤਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰਡ, ਟਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਦੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ, ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ। ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜ਼ਰੂਰ ਮੁਖਤਾਰ ਕਮੇਟੀ ਆਲ ਇੰਡੀਆ ਵੱਲੋਂ ਜ਼ਿੰਮੇਵਾਰ ਸਿੰਘਾਂ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਆ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ, ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ। ਇੱਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜ਼ਿੰਮੇਵਾਰ ਸਿੰਘ। ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ, ਕੋਈ ਮੰਗ ਪੱਤਰ ਨਹੀਂ ਦਿੱਤਾ। ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖੀ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ, ਕਿਉਂਕਿ ਅੱਜ ਦੋ ਸੰਸਥਾਵਾਂ ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕਰ ਰਹੀ ਹੈ, ਇੱਕ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇੱਕ ਅੰਗੀਠਾ ਸਾਹਿਬ ਜਿਹੜਾ ਗੋਇੰਦਵਾਲ ਸਾਹਿਬ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਹੈ। ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾਦੂਨ ਦੇ ਵਿੱਚ, ਉਹ ਹੈਗਾ ਦਿੱਲੀ ਕਮੇਟੀ ਕੋਲ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਿਕਾਰ ਹਿੱਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦਈਏ। ਇਹ ਉਸੇ ਵੇਲੇ ਝੱਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ, ਹਰ ਮਹੀਨੇ ਬਾਅਦ ਅਖੀਰਲੇ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਨ ਧੜਾ ਧੜ ਅਗਨ ਭੇਟ ਕਰ ਰਹੇ ਹਨ। ਇਹ ਇਕੱਲੀ ਸਾਡੀ ਮੰਗ ਨਹੀਂ, ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜੇਕਰ ਅਸੀਂ ਮੰਗ ਲੈ ਕੇ ਆਏ ਹਾਂ, ਇਹ ਸ਼੍ਰੋਮਣੀ ਕਮੇਟੀ ਕਰ ਵੀ ਸਕਦੀ ਹੈ, ਪਰ ਇਹ ਜਾਣ ਬੁੱਝ ਕੇ ਬੇਅਦਬੀਆਂ ਕਰਵਾ ਰਹੀ ਹੈ। ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਹੋ ਰਹੀ ਹੈ, ਉਹ ਪ੍ਰੈਸ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਜਾਵੇ, ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ, ਤੇ ਸਤਿਗੁਰਾਂ ਦਾ ਸਤਿਕਾਰ ਵੱਧ ਸਕਦਾ ਹੈ। ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਹਾਂ, ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ, ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ। ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ, ਪਰ ਇਹ ਧਿਆਨ ਨਹੀਂ ਦੇ ਰਹੇ। ਦੂਸਰਾ ਅਸੀਂ ਇਹ ਲਿਖਿਆ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਛਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗੇ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ, ਕਿਉਂਕਿ ਦੋ ਅੰਗ ਬਿਰਧ ਹੋਣ ਦੇ ਕਰਕੇ ਇਹ ਅਗਨ ਭੇਟ ਕਰ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ। ਇੱਕ ਤੇ ਬੇਅਦਬੀਆਂ ਲੋਕ ਦੂਜੇ ਕਰ ਰਹੇ ਨੇ, ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ, ਤੇ ਇਹਦਾ ਲੇਖਾ ਕੌਣ ਦੇਵੇਗਾ? ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ। ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅੰਮ੍ਰਿਤਧਾਰੀ ਹਨ, ਉਹ ਕਿਹਨਾਂ ਨੇ ਲਾਗੂ ਕਰਾਉਣੀਆਂ ਨੇ? ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਪਰ ਅਜੇ ਤੱਕ ਲਾਗੂ ਨਹੀਂ ਹੋਏ। ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਇੱਕ ਗੁਰੂ ਘਰ ਵਿੱਚ ਗ੍ਰੰਥੀ ਅੰਮ੍ਰਿਤਧਾਰੀ ਪੰਜ ਬਾਣੀ ਦਾ ਨਿਤਨੇਮ ਕਰਦਾ ਹੋਵੇ, ਸੰਧਿਆ ਦੇ ਟਾਈਮ ਸੋਦਰ ਕਰਦਾ ਹੋਵੇ, ਪਰ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਵੀ ਜਿਹੜੇ ਨਹੀਂ ਹੈਗੇ। ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ। ਮਹਾਰਾਜ ਦੀ ਪਵਿੱਤਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰਡ, ਟਰੈਕਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਤੇ ਵੀ ਲਿਖੀ ਜਾਂਦੀ ਹੈ, ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਛਪੇ ਹਨ, ਪਰ ਜਦੋਂ ਉਹ ਕਾਰਜ ਹੋ ਜਾਂਦਾ ਪਾੜ ਕੇ ਇਹ ਡਸਟਬਿਨ ਵਿੱਚ ਸੁੱਟ ਦਿੰਦੇ ਹਨ ਕਿ ਇਹ ਬੇਅਦਬੀ ਨਹੀਂ, ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖਿਆ ਇਹਨਾਂ ਦੇ ਲੈਟਰਾਂ ਦੇ ਉੱਤੇ। ਇਹ ਜਿਹੜੀਆਂ ਬੇਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਬਾਹਰ ਪ੍ਰਾਈਵੇਟ ਪ੍ਰੈਸਾਂ ਭੇਜ ਰਹੀਆਂ ਨੇ, ਚੇਤਰ ਸਿੰਘ ਵਰਗੇ ਹੋਰ ਵੀ, ਉਹਨਾਂ ਤੇ ਰੋਕ ਲਾਉਣੀ ਚਾਹੀਦੀ ਹੈ ਕਿ ਮਹਾਰਾਜ ਦੀ ਪਵਿੱਤਰ ਗੁਰਬਾਣੀ ਦਾ ਸਤਿਕਾਰ ਉਦੋਂ ਤਾਂ ਹੋਵੇਗਾ ਜੇਕਰ ਰੋਕ ਲੱਗੀ ਹੋਵੇਗੀ। ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ, ਉਹਨਾਂ ਦੇ ਉਹ ਧਰਾ ਧਰ ਮਹਾਰਾਜ ਦੀਆਂ ਪੋਥੀਆਂ, ਬਿਰਦ ਗੁਟਕੇ ਸਾਹਿਬ, ਧਾਰਮਿਕ ਲਿਟਰੇਚਰ ਉਹ ਬਿਲਟੀ ਕਰਕੇ ਭੇਜ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਉਹ ਜਿਹੜਾ ਦੋ ਪੇਜਾਂ ਵਾਲਾ ਦਿੱਤਾ ਲੈਟਰ, ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ, ਅਸੀਂ ਇਹਨਾਂ ਨੂੰ ਅੱਜ ਦੇਣ ਆਏ ਆ, ਮੁੜ ਕੇ ਦੇਣ ਨਹੀਂ ਹੋਣਾ। ਅਸੀਂ ਇਹਨਾਂ ਦੇ ਦਰਵਾਜ਼ੇ ਅਗਾੜੀ ਬਵਾਂਗੇ ਤੇ ਇਹ ਨਾ ਹੋਵੇ ਭਲਕੇ ਇੱਥੋਂ ਦਾ ਪ੍ਰਸ਼ਾਸਨ ਕਹੇ ਕਿ ਤੁਸੀਂ ਫੇਰ ਇਹਨਾਂ ਦੇ ਦਫ਼ਤਰਾਂ ਅਗਾੜੀ ਬਹਿ ਗਏ ਆ। ਸਾਨੂੰ ਦੱਸ ਦਿਓ ਕਿੱਥੇ ਬਵਾਂ, ਕਿੰਨਾ ਅਗਾੜੀ ਬਹੀਏ, ਕਿਹਨੂੰ ਦੱਸੀਏ, ਕਿਹਨੂੰ ਅਗਾੜੀ, ਕਿਹਦੇ ਅਗਾੜੀ ਰੋਈਏ। ਇਹ ਕਰਕੇ ਅਸੀਂ ਬਵਾਂਗੇ ਤੇ ਇਹਨਾਂ ਦੇ ਦਫ਼ਤਰਾਂ ਅਗਾੜੀ ਬਵਾਂਗੇ, ਉੱਠਾਂਗੇ ਉਦੋਂ ਭਾਵੇਂ ਸਾਡੇ ਤੇ ਅੱਗੇ ਡਾਂਗਾਂ ਮਾਰ ਕੇ ਇਹਨਾਂ ਨੇ ਵੇਖ ਲਈਆਂ ਤੇ ਅਸੀਂ ਫੇਰ ਉਦਾਂ ਦੇ ਉਦਾਂ ਵਾ। ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਣਦਾਰ ਨੇ। ਸ਼੍ਰੋਮਣੀ ਕਮੇਟੀ ਸੰਸਥਾ, ਕਿਉਂਕਿ ਇਹੋ ਗੁਰੂ ਗ੍ਰੰਥ ਸਾਹਿਬ ਛਪਾਈ ਕਰ ਰਹੀ ਹੈ। ਅਸੀਂ ਇਹਨਾਂ ਦੇ ਦਫ਼ਤਰਾਂ ਅਗਾੜੀ ਬਵਾਂਗੇ ਤੇ ਜਿਹੜੀਆਂ ਸੰਸਥਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਦਵਾਂ ਕਿ ਅਸੀਂ ਉਹ ਸਿੱਖ ਹਾਂ, ਜੇਕਰ ਬਹਿ ਗਏ ਵਿਕਾਂਗੇ ਨਹੀਂ, ਝੁਕਾਂਗੇ ਨਹੀਂ। ਜਿੰਨਾ ਚਿਰ ਸਤਿਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਰ ਭੇਟ ਕੀਤੇ ਜਾ ਰਹੇ ਹਨ, ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਛਪਾਈ ਨਹੀਂ ਬੰਦ ਹੁੰਦੀ, ਓਨਾ ਚਿਰ ਅਸੀਂ ਉੱਠਾਂਗੇ ਨਹੀਂ।
ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ। ਪਿਛਲੇ ਦਿਨੀ ਐਡਵੋਕੇਟ harjinder singh dhami ਦਾ ਬਿਆਨ ਵੀ ਆਉਂਦਾ ਕਿ ਕੋਸ਼ਿਸ਼ ਕਰੋ ਕਿ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ। ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ, ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ?
ਵੇਖੋ ਜੀ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ, ਉਹ ਕੋਈ ਚਾਈਨਾ ਤੋਂ ਤੇ ਆਏ ਨਹੀਂ ਜੀ, ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ। ਉਹ ਕਿਹਨਾਂ ਨੇ ਦਿੱਤੇ ਆ? ਸ਼੍ਰੋਮਣੀ ਕਮੇਟੀ ਨੇ ਦਿੱਤੇ ਆ। ਇਹ ਕਹਿ ਦਿੰਦੇ ਆ, ਬਿਆਨ ਦੇਣ ਤੱਕ ਹੀ ਆ, ਤੇ ਜਦੋਂ ਥੱਲੇ ਵੋਟਾਂ ਆ ਜਾਂਦੀਆਂ, ਵੋਟਾਂ ਉਹ ਕਹਿੰਦੇ ਸਾਡੇ ਅਕਾਲੀ ਦਲ ਵਾ, ਸਾਡੇ ਅਕਾਲੀ ਦਲ ਨਾਲ ਸੰਬੰਧ। ਜੰਜ ਘਰਾਂ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ। ਮੈਂ ਖੁਦ ਐਡਰੈਸ ਦਿੰਦਾ, ਛਿੱਜਲਵੱਡੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ, ਸਾਡੇ ਪਿੰਡਾਂ 'ਚ ਇੰਨੇ ਗੁਰੂ ਘਰ ਵਾ ਕਿ ਇੰਨੇ ਇਤਿਹਾਸਿਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੰਨੇ ਪਿੰਡਾਂ 'ਚ ਗੁਰੂ ਘਰ ਨੇ। ਇਹ ਕੌਣ ਰੋਕ ਸਕਦਾ? ਇਹ ਰੋਕ ਸਕਦੇ ਨੇ। ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋੜ ਕੇ ਸਿੱਖ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂਗੇ ਤੇ ਜ਼ਰੂਰ ਸਾਥ ਦਿਓ, ਸਾਥ ਨਹੀਂ, ਕਿਉਂਕਿ ਪਰਉਪਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਂਪੁਰਸ਼ ਹੋਵੇ ਤੇ ਭਾਵੇਂ ਸਤੀ ਜਪੀ ਹੋਵੇ, ਜਿਹੜੇ ਪਰਉਪਕਾਰ ਕਲਗੀਧਰ ਪਾਤਸ਼ਾਹ ਸਾਡੇ ਤੇ ਕਰਕੇ ਗਏ ਆ, ਉਹ ਪਰਉਪਕਾਰਾਂ ਨੂੰ ਜੇ ਭੁੱਲ ਗਏ ਤੇ ਆ ਕਿਰਤ ਘਰਾਂ 'ਚ ਗਿਣਿਆ ਜਾਣਾ। ਤੇ ਕਿਰਤ ਘਣ ਜਦੋਂ ਧਰਤੀ ਤੇ ਹੁੰਦਾ ਭਾਰ, ਤੇ ਧਰਤੀ ਫਿਰ ਭਾਰ ਨਹੀਂ ਜੇ ਝੱਲਦੀ, ਫਿਰ ਡੋਲਦੀ ਜੇ, ਵੱਡੀਆਂ ਵੱਡੀਆਂ ਬਿਲਡਿੰਗਾਂ ਡਿੱਗ ਪੈਂਦੀਆਂ ਜੇ। ਤੇ ਬੇਨਤੀ ਆ, ਕਿਰਤ ਘਰ ਨਾ ਬਣਿਓ, ਸਤਿਗੁਰਾਂ ਦੇ ਸਤਿਕਾਰ ਵਾਸਤੇ ਤੁਰੇ ਆ। ਮਹਾਰਾਜ ਦੀ ਪਵਿੱਤਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰਡ, ਟਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਦੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ, ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ। ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜ਼ਰੂਰ ਮੁਖਤਾਰ ਕਮੇਟੀ ਆਲ ਇੰਡੀਆ ਵੱਲੋਂ, ਜ਼ਿੰਮੇਵਾਰ ਸਿੰਘਾਂ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਆ, ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ, ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ। ਇੱਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜ਼ਿੰਮੇਵਾਰ ਸਿੰਘ। ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ, ਕੋਈ ਮੰਗ ਪੱਤਰ ਨਹੀਂ ਦਿੱਤਾ। ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖੀ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ, ਕਿਉਂਕਿ ਅੱਜ ਦੋ ਸੰਸਥਾਵਾਂ ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕਰ ਰਹੀ ਹੈ, ਇੱਕ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇੱਕ ਅੰਗੀਠਾ ਸਾਹਿਬ ਜਿਹੜਾ ਗੋਇੰਦਵਾਲ ਸਾਹਿਬ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਹੈ। ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾਦੂਨ ਦੇ ਵਿੱਚ, ਉਹ ਹੈਗਾ ਦਿੱਲੀ ਕਮੇਟੀ ਕੋਲ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਿਕਾਰ ਹਿੱਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦਈਏ। ਇਹ ਉਸੇ ਵੇਲੇ ਝੱਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ, ਹਰ ਮਹੀਨੇ ਬਾਅਦ ਅਖੀਰਲੇ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਨ ਧੜਾ ਧੜ ਅਗਨ ਭੇਟ ਕਰ ਰਹੇ ਹਨ। ਇਹ ਇਕੱਲੀ ਸਾਡੀ ਮੰਗ ਨਹੀਂ, ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜੇਕਰ ਅਸੀਂ ਮੰਗ ਲੈ ਕੇ ਆਏ ਹਾਂ, ਇਹ ਸ਼੍ਰੋਮਣੀ ਕਮੇਟੀ ਕਰ ਹੀ ਸਕਦੀ ਹੈ, ਪਰ ਇਹ ਜਾਣ ਬੁੱਝ ਕੇ ਬੇਅਦਬੀਆਂ ਕਰਵਾ ਰਹੀ ਹੈ। ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਹੋ ਰਹੀ ਹੈ, ਉਹ ਪ੍ਰੈਸ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਜਾਵੇ, ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ, ਤੇ ਸਤਿਗੁਰਾਂ ਦਾ ਸਤਿਕਾਰ ਵੱਧ ਸਕਦਾ ਹੈ। ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਹਾਂ, ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ। ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ, ਪਰ ਇਹ ਧਿਆਨ ਨਹੀਂ ਦੇ ਰਹੇ। ਦੂਸਰਾ ਅਸੀਂ ਇਹ ਲਿਖਿਆ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਛਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗੇ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ, ਕਿਉਂਕਿ ਦੋ ਅੰਗ ਬਿਰਧ ਹੋਣ ਦੇ ਕਰਕੇ ਇਹ ਅਗਨ ਭੇਟ ਕਰ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ। ਇੱਕ ਤੇ ਬੇਅਦਬੀਆਂ ਲੋਕ ਦੂਜੇ ਕਰ ਰਹੇ ਨੇ, ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ, ਤੇ ਇਹਦਾ ਲੇਖਾ ਕੌਣ ਦੇਵੇਗਾ? ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ। ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅੰਮ੍ਰਿਤਧਾਰੀ ਹਨ, ਉਹ ਕਿਹਨਾਂ ਨੇ ਲਾਗੂ ਕਰਾਉਣੀਆਂ ਨੇ? ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਪਰ ਅਜੇ ਤੱਕ ਲਾਗੂ ਨਹੀਂ ਹੋਏ। ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗ੍ਰੰਥੀ ਅੰਮ੍ਰਿਤਧਾਰੀ ਪੰਜ ਬਾਣੀ ਦਾ ਨਿਤਨੇਮ ਕਰਦਾ ਹੋਵੇ, ਸੰਧਿਆ ਦੇ ਟਾਈਮ ਸੋਦਰ ਕਰਦਾ ਹੋਵੇ, ਪਰ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਵੀ ਜਿਹੜੇ ਨਹੀਂ ਹੈਗੇ। ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ। ਮਹਾਰਾਜ ਦੀ ਪਵਿੱਤਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰਡ, ਟਰੈਕਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਤੇ ਵੀ ਲਿਖੀ ਜਾਂਦੀ ਹੈ, ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਛਪੇ ਹਨ। ਪਰ ਜਦੋਂ ਉਹ ਕਾਰਜ ਹੋ ਜਾਂਦਾ, ਪਾੜ ਕੇ ਇਹ ਡਸਟਬਿਨ ਵਿੱਚ ਸੁੱਟ ਦਿੰਦੇ ਹਨ ਕਿ ਇਹ ਬੇਅਦਬੀ ਨਹੀਂ, ਇਹ ਓੰਕਾਰ ਸਤਿਗੁਰ ਪ੍ਰਸਾਦ ਲਿਖਿਆ ਇਹਨਾਂ ਦੇ ਲੈਟਰਾਂ ਦੇ ਉੱਤੇ। ਇਹ ਜਿਹੜੀਆਂ ਬੇਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਬਾਹਰ ਪ੍ਰਾਈਵੇਟ ਪ੍ਰੈਸਾਂ ਭੇਜ ਰਹੀਆਂ ਨੇ, ਚੇਤਰ ਸਿੰਘ ਵਰਗੇ ਹੋਰ ਵੀ, ਉਹਨਾਂ ਤੇ ਰੋਕ ਲਾਉਣੀ ਚਾਹੀਦੀ ਹੈ ਕਿ ਮਹਾਰਾਜ ਦੀ ਪਵਿੱਤਰ ਗੁਰਬਾਣੀ ਦਾ ਸਤਿਕਾਰ ਉਦੋਂ ਤਾਂ ਹੋਵੇਗਾ ਜੇਕਰ ਰੋਕ ਲੱਗੀ ਹੋਵੇਗੀ। ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ ਉਹਨਾਂ ਦੇ ਉਹ ਧੜਾ ਧੜ ਮਹਾਰਾਜ ਦੀਆਂ ਪੋਥੀਆਂ, ਬਿਰਧ ਗੁਟਕੇ ਸਾਹਿਬ, ਧਾਰਮਿਕ ਲਿਟਰੇਚਰ ਉਹ ਬੇਟੀ ਕਰਕੇ ਭੇਜ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਉਹ ਜਿਹੜਾ ਅਸੀਂ ਦੋ ਪੇਜਾਂ ਵਾਲਾ ਦਿੱਤਾ ਲੈਟਰ, ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ, ਅਸੀਂ ਇਹਨਾਂ ਨੂੰ ਅੱਜ ਦੇਣ ਆਏ ਆ, ਮੁੜ ਕੇ ਦੇਣ ਨਹੀਂ ਹੋਣਾ। ਅਸੀਂ ਇਹਨਾਂ ਦੇ ਦਰਵਾਜ਼ੇ ਅਗਾੜੀ ਬਵਾਂਗੇ ਤੇ ਇਹ ਨਾ ਹੋਵੇ ਭਲਕੇ ਇੱਥੋਂ ਦਾ ਪ੍ਰਸ਼ਾਸਨ ਕਹੇ ਕਿ ਤੁਸੀਂ ਫੇਰ ਇਹਨਾਂ ਦੇ ਦਫ਼ਤਰਾਂ ਅਗਾੜੀ ਬਹਿ ਗਏ ਆ। ਸਾਨੂੰ ਦੱਸ ਦਿਓ ਕਿੱਥੇ ਬਵਾਂ, ਕਿੰਨਾ ਅਗਾੜੀ ਬਹੀਏ, ਕਿਹਨੂੰ ਦੱਸੀਏ, ਕਿਹਨੂੰ ਅਗਾੜੀ, ਕਿਹਦੇ ਅਗਾੜੀ ਰੋਈਏ। ਇਹ ਕਰਕੇ ਅਸੀਂ ਬਵਾਂਗੇ ਤੇ ਇਹਨਾਂ ਦੇ ਦਫ਼ਤਰਾਂ ਅਗਾੜੀ ਬਵਾਂਗੇ, ਉੱਠਾਂਗੇ ਉਦੋਂ ਭਾਵੇਂ ਸਾਡੇ ਤੇ ਅੱਗੇ ਡਾਂਗਾਂ ਮਾਰ ਕੇ ਇਹਨਾਂ ਨੇ ਵੇਖ ਲਈਆਂ ਤੇ ਅਸੀਂ ਫੇਰ ਉਦਾਂ ਦੇ ਉਦਾਂ ਵਾ। ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਣਦਾਰ ਨੇ। ਸ਼੍ਰੋਮਣੀ ਕਮੇਟੀ ਸੰਸਥਾ, ਕਿਉਂਕਿ ਇਹੋ ਗੁਰੂ ਗ੍ਰੰਥ ਸਾਹਿਬ ਛਪਾਈ ਕਰ ਰਹੀ ਹੈ। ਅਸੀਂ ਇਹਨਾਂ ਦੇ ਦਫ਼ਤਰਾਂ ਅਗਾੜੀ ਬਵਾਂਗੇ ਤੇ ਜਿਹੜੀਆਂ ਸੰਸਥਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਦਵਾਂ ਕਿ ਅਸੀਂ ਉਹ ਸਿੱਖ ਹਾਂ, ਜੇਕਰ ਬਹਿ ਗਏ ਵਿਕਾਂਗੇ ਨਹੀਂ, ਝੁਕਾਂਗੇ ਨਹੀਂ। ਜਿੰਨਾ ਚਿਰ ਸਤਿਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਰ ਭੇਟ ਕੀਤੇ ਜਾ ਰਹੇ ਹਨ ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਛਪਾਈ ਨਹੀਂ ਬੰਦ ਹੁੰਦੀ, ਓਨਾ ਚਿਰ ਅਸੀਂ ਉੱਠਾਂਗੇ ਨਹੀਂ।
ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ। ਪਿਛਲੇ ਦਿਨੀ ਐਡਵੋਕੇਟ harjinder singh dhami ਦਾ ਬਿਆਨ ਵੀ ਆਉਂਦਾ ਕਿ ਕੋਸ਼ਿਸ਼ ਕਰੋ ਕਿ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ। ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ, ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ?
ਵੇਖੋ ਜੀ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ, ਉਹ ਕੋਈ ਚਾਈਨਾ ਤੋਂ ਤੇ ਆਏ ਨਹੀਂ ਜੀ, ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ। ਉਹ ਕਿਹਨਾਂ ਨੇ ਦਿੱਤੇ ਆ? ਸ਼੍ਰੋਮਣੀ ਕਮੇਟੀ ਨੇ ਦਿੱਤੇ ਆ। ਇਹ ਕਹਿ ਦਿੰਦੇ ਆ, ਬਿਆਨ ਦੇਣ ਤੱਕ ਹੀ ਆ, ਤੇ ਜਦੋਂ ਥੱਲੇ ਵੋਟਾਂ ਆ ਜਾਂਦੀਆਂ, ਵੋਟਾਂ ਉਹ ਕਹਿੰਦੇ ਸਾਡੇ ਅਕਾਲੀ ਦਲ ਵਾ, ਸਾਡੇ ਅਕਾਲੀ ਦਲ ਨਾਲ ਸੰਬੰਧ। ਜੰਜ ਘਰਾਂ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ। ਮੈਂ ਖੁਦ ਐਡਰੈਸ ਦਿੰਦਾ, ਛਿੱਜਲਵੱਡੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ, ਸਾਡੇ ਪਿੰਡਾਂ 'ਚ ਵੀ ਇੰਨੇ ਗੁਰੂ ਘਰ ਵਾ ਕਿ ਇੰਨੇ ਇਤਿਹਾਸਿਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੰਨੇ ਪਿੰਡਾਂ 'ਚ ਗੁਰੂ ਘਰ ਨੇ। ਇਹ ਕੌਣ ਰੋਕ ਸਕਦਾ? ਇਹ ਰੋਕ ਸਕਦੇ ਨੇ। ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋੜ ਕੇ ਸਿੱਖ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂਗੇ ਤੇ ਜ਼ਰੂਰ ਸਾਥ ਦਿਓ, ਸਾਥ ਨਹੀਂ, ਕਿਉਂਕਿ ਪਰਉਪਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਂਪੁਰਸ਼ ਹੋਵੇ ਤੇ ਭਾਵੇਂ ਸਤੀ ਜਪੀ ਹੋਵੇ, ਜਿਹੜੇ ਪਰਉਪਕਾਰ ਕਲਗੀਧਰ ਪਾਤਸ਼ਾਹ ਸਾਡੇ ਤੇ ਕਰਕੇ ਗਏ ਆ, ਉਹ ਪਰਉਪਕਾਰਾਂ ਨੂੰ ਜੇ ਭੁੱਲ ਗਏ ਤੇ ਆ ਕਿਰਤ ਘਰਾਂ 'ਚ ਗਿਣਿਆ ਜਾਣਾ। ਤੇ ਕਿਰਤ ਘਣ ਜਦੋਂ ਧਰਤੀ ਤੇ ਹੁੰਦਾ ਭਾਰ, ਤੇ ਧਰਤੀ ਫਿਰ ਭਾਰ ਨਹੀਂ ਜੇ ਝੱਲਦੀ, ਫਿਰ ਡੋਲਦੀ ਜੇ, ਵੱਡੀਆਂ ਵੱਡੀਆਂ ਬਿਲਡਿੰਗਾਂ ਡਿੱਗ ਪੈਂਦੀਆਂ ਜੇ। ਤੇ ਬੇਨਤੀ ਆ, ਕਿਰਤ ਘਰ ਨਾ ਬਣਿਓ, ਸਤਿਗੁਰਾਂ ਦੇ ਸਤਿਕਾਰ ਵਾਸਤੇ ਤੁਰੇ ਆ। ਮਹਾਰਾਜ ਦੀ ਪਵਿੱਤਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰਡ, ਟਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਤੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ, ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ। ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜ਼ਰੂਰ ਮੁਖਤਾਰ ਕਮੇਟੀ ਆਲ ਇੰਡੀਆ ਵੱਲੋਂ, ਜ਼ਿੰਮੇਵਾਰ ਸਿੰਘਾਂ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਆ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ, ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ। ਇੱਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜ਼ਿੰਮੇਵਾਰ ਸਿੰਘ। ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ, ਕੋਈ ਮੰਗ ਪੱਤਰ ਨਹੀਂ ਦਿੱਤਾ। ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖੀ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ।
ਕਿਉਂਕਿ ਅੱਜ ਦੋ ਸੰਸਥਾਵਾਂ ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕਰ ਰਹੀ ਹੈ, ਇੱਕ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇੱਕ ਅੰਗੀਠਾ ਸਾਹਿਬ ਜਿਹੜਾ ਗੋਇੰਦਵਾਲ ਸਾਹਿਬ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਹੈ। ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾਦੂਨ ਦੇ ਵਿੱਚ, ਉਹ ਹੈਗਾ ਦਿੱਲੀ ਕਮੇਟੀ ਕੋਲ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਿਕਾਰ ਹਿੱਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦਈਏ। ਇਹ ਉਸੇ ਵੇਲੇ ਝੱਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ, ਹਰ ਮਹੀਨੇ ਬਾਅਦ ਅਖੀਰਲੇ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਨ ਧੜਾ ਧੜ ਅਗਨ ਭੇਟ ਕਰ ਰਹੇ ਹਨ। ਇਹ ਇਕੱਲੀ ਸਾਡੀ ਮੰਗ ਨਹੀਂ, ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜੇਕਰ ਅਸੀਂ ਮੰਗ ਲੈ ਕੇ ਆਏ ਹਾਂ, ਇਹ ਸ਼੍ਰੋਮਣੀ ਕਮੇਟੀ ਕਰ ਹੀ ਸਕਦੀ ਹੈ, ਪਰ ਇਹ ਜਾਣ ਬੁੱਝ ਕੇ ਬੇਅਦਬੀਆਂ ਕਰਵਾ ਰਹੀ ਹੈ। ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਹੋ ਰਹੀ ਹੈ, ਉਹ ਪ੍ਰੈਸ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਜਾਵੇ, ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ, ਤੇ ਸਤਿਗੁਰਾਂ ਦਾ ਸਤਿਕਾਰ ਵੱਧ ਸਕਦਾ ਹੈ। ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਹਾਂ, ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ, ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ। ਦੂਸਰਾ ਇਹ ਆ, ਉਹ ਕਰਵਾ ਵੀ ਸਕਦੇ ਹਨ ਪਰ ਇਹ ਧਿਆਨ ਨਹੀਂ ਦੇ ਰਹੇ। ਦੂਸਰਾ ਅਸੀਂ ਇਹ ਲਿਖਿਆ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਛਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗੇ। ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹੋ ਜਾਂਦੇ ਹਨ, ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ, ਕਿਉਂਕਿ ਦੋ ਅੰਗ ਬਿਰਧ ਹੋਣ ਦੇ ਕਰਕੇ ਇਹ ਅਗਨ ਭੇਟ ਕਰ ਰਹੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ। ਇੱਕ ਤੇ ਬੇਅਦਬੀਆਂ ਲੋਕ ਦੂਜੇ ਕਰ ਰਹੇ ਨੇ, ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ, ਤੇ ਇਹਦਾ ਲੇਖਾ ਕੌਣ ਦੇਵੇਗਾ? ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ। ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅੰਮ੍ਰਿਤਧਾਰੀ ਹਨ, ਉਹ ਕਿਹਨਾਂ ਨੇ ਲਾਗੂ ਕਰਾਉਣੀਆਂ ਨੇ? ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਖਤ।